ਪਹਿਲਾਂ ਦੋ ਤਿੰਨ ਥਾਂ ਦਵਾਈ ਲਈ ਹੈ ਜੀ।
ਜੀ।
ਹਾਂਜੀ।
ਕੀ ਫਾਇਦਾ ਹੁੰਦਾ ਸੀ ਉਹ ਦਵਾਈਆਂ ਦੇ ਨਾਲ?
ਨਹੀਂ, ਫਰਕ ਨਹੀਂ ਪਿਆ ਜੀ ਪਹਿਲਾਂ ਵੀ।
ਮਤਲਬ ਤੁਹਾਨੂੰ ਕੀ ਕੀ ਤਕਲੀਫ ਹੁੰਦੀ ਸੀ ਜ਼ਿਆਦਾਤਰ?
ਫਲੱਸ਼ ਜਾਣਾ ਪੈਂਦਾ ਸੀ ਵਾਰ-ਵਾਰ ਜੀ।
ਬਾਰ-ਬਾਰ ਜਾਂਦੇ ਸੀ?
ਹਾਂਜੀ।
ਤੇ ਕੋਈ ਬਲੱਡ ਰੂਟੀਨ ਚ ਆ ਰਿਹਾ ਸੀ ਬਲੱਡ ਜੀ?
ਬਲੱਡ ਆਉਂਦਾ ਸੀ ਜੀ ਰੂਟੀਨ ਚ ਆ ਰਿਹਾ ਸੀ।
ਫਲੱਸ਼ ਜਿਹੜਾ ਜਾਂਦੇ ਸੀ, ਟੋਟਲ ਸਾਰੇ ਦਿਨ ਚ ਕਿੰਨੇ ਵਾਰ ਜਾਂਦੇ ਸੀ?
ਮੈਂ ਪੰਜ ਛੇ ਵਾਰੀ ਚਲਾ ਜਾਂਦਾ ਸੀ।
ਕਿਸ ਤਰ੍ਹਾਂ ਦਾ ਮਤਲਬ ਸਟੂਲ ਆਉਂਦਾ ਸੀ ਤੁਹਾਨੂੰ, ਟਾਇਲਟ?
ਬਲੱਡ ਬਹੁਤ ਪਤਲੀ ਆਉਂਦੀ ਸੀ ਲੈਟਰਿਨ।
ਪਤਲੀ ਆਉਂਦੀ ਸੀ?
ਹਾਂਜੀ।
ਕਿਹੜਾ ਉੱਠ ਕੇ ਆਉਂਦੀ ਸੀ ਟਾਇਲਟ?
ਹਾਂਜੀ।
ਤੇ ਇਹਦੇ ਨਾਲ ਹੋਰ ਕੀ ਅਲਾਮਤਾਂ ਸੀਗੀਆਂ, ਭੁੱਖ ਨਾ ਲੱਗਣੀ ਜਾਂ ਹਾਜ਼ਮਾ?
ਭੁੱਖ ਨਹੀਂ ਲੱਗਦੀ ਸੀਗੀ, ਪੇਨ ਹੁੰਦੀ ਰਹਿੰਦੀ ਸੀ।
ਜੀ।
ਹਾਂਜੀ।
ਤੇ ਪੇਨ ਕੰਟੀਨਿਊ ਰਹਿੰਦੀ ਸੀ ਤੁਹਾਡੇ ਜੀ?
ਹਾਂਜੀ, ਕੰਟੀਨਿਊ ਰਹਿੰਦੀ ਸੀ।
ਓਕੇ, ਹੁਣ ਆਪਣੇ ਕੋਲੋਂ ਟ੍ਰੀਟਮੈਂਟ ਲੈਂਦੇ ਨੂੰ ਕਿੰਨੇ ਦਿਨ ਹੋਏ ਆ ਤੁਹਾਨੂੰ?
ਸਾਨੂੰ 15 ਕੁ ਦਿਨ ਹੋ ਗਏ ਜੀ।
15 ਦਿਨਾਂ 'ਚ ਕੀ ਫਰਕ ਲੱਗਦਾ ਤੁਹਾਨੂੰ?
ਬਹੁਤ ਫਰਕ ਪੈ ਗਿਆ ਜੀ।
ਕੀ ਕੀ ਚੀਜ਼ਾਂ ਦਾ ਫਰਕ ਲੱਗਦਾ ਤੁਹਾਨੂੰ?
ਪੇਟ ਵੀ ਹਲਕਾ ਹੋ ਗਿਆ ਜੀ, ਭੁੱਖ ਵੀ ਵਧੀਆ ਲੱਗਦੀ ਹੈ ਜੀ।
ਜੀ।
ਤੇ ਪੇਨ ਵੀ ਹੁਣ ਹਟ ਗਈ।
ਟਾਇਲਟ ਕਿੰਨੇ ਵਾਰ ਜਾਂਦੇ ਹੋ?
ਦੋ ਵਾਰੀ।
ਬਲੱਡ ਆਉਂਦਾ ਕਿ ਨਹੀਂ ਆਉਂਦਾ?
ਨਹੀਂ, ਹੁਣ ਹਟ ਗਿਆ ਜੀ ਬਲੱਡ ਆਉਣਾ।
ਜਿਹੜਾ ਸਟੂਲ ਆਉਂਦਾ ਹੁਣ ਹਾਰਡ ਆਉਂਦਾ ਬਣ ਕੇ?
ਹੁਣ ਬਣ ਕੇ ਆਉਂਦਾ ਜੀ ਵਧੀਆ।
ਠੀਕ ਹੈ, ਮਨ ਖੁਸ਼ ਹੈ?
ਹਾਂਜੀ।
ਕੋਈ ਤਕਲੀਫ ਤਾਂ ਨਹੀਂ ਫੀਲ ਕਰ ਰਹੇ?
ਨਹੀਂ ਜੀ, ਕੋਈ ਤਕਲੀਫ ਨਹੀਂ।
ਮਤਲਬ ਪਹਿਲਾਂ ਦੇ ਜਿਹੜੇ 9-10 ਸਾਲ ਦੀ ਜੀਵਨ ਸੀ, ਉਹਦੇ ਨਾਲੋਂ ਹੁਣ ਕਿੰਨਾ ਕੁ ਸੌਖਾ ਲੱਗਦਾ ਤੁਹਾਨੂੰ?
ਹੁਣ ਵਧੀਆ ਜੀ, ਸੌਖਾ ਜੀ।